ਜੋ ਜਨਤਾ ਦੀ ਸਮੱਸਿਆ, ਲੁਧਿਆਣੇ ਦੀ ਜਨਤਾ ਦੀ ਸਮੱਸਿਆ, ਉਹ ਲੈ ਕੇ ਗਏ ਸੀ। ਅਸੀਂ ਉਹੀ ਗੱਲ ਕਰ ਰਹੇ ਸੀ, ਉਹੀ ਸਮੱਸਿਆ ਬਾਰੇ ਗੱਲ ਕਰ ਰਹੇ ਸੀ ਤੇ ਇੰਨੇ ਨੂੰ ਉਹਨਾਂ ਦਾ ਜਿਹੜਾ ਸਿਕਿਉਰਿਟੀ ਗਾਰਡ ਹੈ, ਉਹਨੇ ਸਾਡੇ ਦੋ ਕਾਉਂਸਲਰ ਸਾਥੀ ਹੈ, ਉਹਨਾਂ ਦੀ ਬਾਂਹ ਫੜ ਕੇ ਬਾਹਰ ਕੱਢ ਦਿੱਤਾ। ਅਸੀਂ ਕੁਝ ਆਪਣੇ ਵਾਸਤੇ ਤਾਂ ਮੰਗਣ ਨਹੀਂ ਗਏ ਸੀ, ਜਨਤਾ ਦੀ ਆਵਾਜ਼ ਬਣ ਕੇ ਉੱਥੇ ਗਏ ਸੀਗੇ।
ਕਿਤੇ ਮੈਮ ਉਹਨਾਂ ਨੂੰ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਬੀਜੇਪੀ ਜੋ ਹੈ ਮਹਿਲਾ ਮੇਅਰ ਬਣੀ ਹੈ, ਇਸ ਕਰਕੇ ਮੈਨੂੰ ਟਾਰਗੇਟ ਕਰ ਰਹੀ ਹੈ।
ਸਾਡੀ ਪਾਰਟੀ ਤਾਂ ਬਲਕਿ ਮਹਿਲਾ
ਉਹ ਕਹਿੰਦੇ Congress ਦੇ ਆਗੂ ਹੋ ਗਏ, ਬੀਜੇਪੀ ਦੇ ਆਗੂ ਹੋ ਗਏ, ਮੈਨੂੰ ਟਾਰਗੇਟ ਕਰਦੇ ਨੇ ਕਿਉਂਕਿ ਮੈਂ ਮਹਿਲਾ ਮੇਅਰ ਬਣੀ ਹੈ, ਇਸ ਕਰਕੇ।
ਨਹੀਂ ਜੀ, ਮਹਿਲਾ ਅਸੀਂ ਵੀ ਮਹਿਲਾਵਾਂ, ਸਾਡੇ ਨਾਲ ਮਹਿਲਾਵਾਂ ਵੀ ਗਈਆਂ ਸੀ ਕਾਉਂਸਲਰ, ਅਸੀਂ ਵੀ ਉਹ ਵੀ ਜਿਵੇਂ ਉਹ ਕਾਉਂਸਲਰ ਬਣੇ, ਅਸੀਂ ਵੀ ਕਾਉਂਸਲਰ ਬਣੇ ਹਾਂ। ਐਸੀ ਕੋਈ ਗੱਲ ਨਹੀਂ ਹੈ, ਨਾ ਸਾਡੀ ਪਾਰਟੀ ਨੇ ਐਸਾ ਕਦੀ ਕੋਈ ਕੀਤਾ। ਉਹ ਤਾਂ ਮਹਿਲਾਵਾਂ ਨੂੰ ਹਮੇਸ਼ਾ ਅੱਗੇ ਲਿਆਂਦੀ ਹੈ ਸਾਡੀ ਪਾਰਟੀ, ਐਸੀ ਕੋਈ ਗੱਲ ਨਹੀਂ ਹੈ। ਉਹ ਗੱਲ ਬਣਾ ਰਹੇ ਆ, ਬਣਾਈ ਜਾਣ।
ਸਮੱਸਿਆ ਲੈ ਕੇ ਆਣਾ ਕੌਂਸਲਰਾਂ ਦਾ ਕੰਮ ਹੈ, ਸਰਕਾਰ ਕੋਲ ਲੈ ਕੇ ਜਾਂਦੇ ਨੇ। ਤੁਸੀਂ ਮੇਅਰ ਹੋ ਤੇ ਮੇਅਰ ਦੇ ਹੋਣ ਦੇ ਨਾਤੇ ਸਾਡੇ ਜਿਹੜੇ ਕੌਂਸਲਰ ਨੇ ਉਹ ਅਹ, ਜਿੰਨਾ ਵੀ ਲੋਕਾਂ ਦੇ ਕੰਮ, ਕੋਈ ਆਪਣਾ ਪਰਸਨਲ ਕੰਮ ਨਹੀਂ ਲੈ ਕੇ ਆਏ, ਲੋਕਾਂ ਦੇ ਕੰਮ ਲੈ ਕੇ ਆਏ ਨੇ। ਔਰ ਲੋਕਾਂ ਦੇ ਕੰਮ ਇਹ ਪਹਿਲੀ ਦਫਾ ਨਹੀਂ ਹੋਇਆ, ਲੋਕਾਂ ਦੇ ਕੰਮ ਪਿਛਲੇ ਤਿੰਨ ਚਾਰ ਮਹੀਨੇ ਤੋਂ ਰੈਗੂਲਰ ਸਾਡੇ ਜਿਹੜੇ ਕੌਂਸਲਰ ਨੇ ਮੈਡਮ ਦੇ ਕੋਲ ਜਾ ਰਹੇ ਨੇ। ਇਹਨਾਂ ਨੇ ਇੱਕ ਵੀ ਕੰਮ ਸਾਡੇ ਕੌਂਸਲਰਾਂ ਦਾ ਨਹੀਂ ਕੀਤਾ। ਔਰ ਜਦੋਂ ਵੀ ਜਾਂਦੇ ਨੇ ਸਾਡੇ ਕੌਂਸਲਰ ਨੇ ਬੇਇੱਜ਼ਤੀ ਕਰਕੇ, ਬਦਤਮੀਜ਼ੀ ਨਾਲ, ਗੈਟ ਆਊਟ ਇਹ ਉਹ ਕਹਿ ਕੇ, ਆਪਣਾ ਜਿਹੜੇ ਪੁਲਿਸ ਵਾਲੇ ਬੁਲਾ ਕੇ ਧਮਕੀਆਂ ਦੇ ਕੇ ਉਹਨਾਂ ਨੂੰ ਡਰਾ ਕੇ ਭਜਾ ਦਿੰਦੇ। ਦੇਖੋ, ਇਹ ਮੈਡਮ ਡਿਪਰੈਸ਼ਨ ਦੀ ਮਰੀਜ਼ ਹੈ ਔਰ ਇਹਨਾਂ ਦੇ ਕੌਂਸਲਰ ਵੀ ਕਹਿ ਰਹੇ ਨੇ, ਇਹਨਾਂ ਦੇ ਐਮਐਲਏ ਵੀ ਕਹਿ ਰਹੇ ਨੇ ਵੀ ਇਹ ਡਿਪਰੈਸ਼ਨ ਦੀ ਮਰੀਜ਼ ਹੈ। ਵੀ ਡਿਪਰੈਸ਼ਨ ਦੀ ਮਰੀਜ਼ ਹੈ ਤਾਂ ਸਾਡੇ ਪੱਲੇ ਕਿਉਂ ਪਾਤੀ ਹੈ? ਤੁਸੀਂ ਕੋਈ ਚੇਂਜ ਕਰਕੇ ਕੋਈ ਹੋਰ ਲਗਾ ਲਓ ਆਪਣਾ, ਸਾਡੇ ਤੁਸੀਂ ਪੱਲੇ ਕਿਉਂ ਪਾਤੀ? ਔਰ ਜਿਸ ਤਰੀਕੇ ਨਾਲ ਕੱਲ ਇਹਨਾਂ ਨੇ ਸਾਡੇ ਕੌਂਸਲਰਾਂ ਦੇ ਨਾਲ ਵਿਹਾਰ ਕੀਤਾ ਹੈ, ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ।
ਕੋਲ ਇਹ ਵੀ ਕਿਹਾ ਜਾ ਰਿਹਾ ਹੈ ਕਿ ਮਾਫੀ ਤੱਕ ਤਾਂ ਮੰਗੀ ਨਹੀਂ ਜਾਏਗੀ, ਉਲਟਾ ਤੁਹਾਡੇ ਤੇ ਹੋਰ ਪਰਚਾ ਜਿਹੜਾ ਕੀਤਾ ਜਾ ਸਕਦਾ ਹੈ।
ਇੱਕ ਪਰਚੇ ਦੇ ਬਜਾਏ ਸੌ ਪਰਚੇ ਦਰ- ਦਰਜ ਕਰਾ ਦਿਓ। ਜੇ ਤੁਸੀਂ ਬਦਤਮੀਜ਼ੀ ਕਰੋਗੇ, ਜੇ ਤੁਸੀਂ ਕੋਈ ਐਸਾ ਕੰਮ ਕਰੋਗੇ ਤੇ ਭਾਰਤੀ ਜਨਤਾ ਪਾਰਟੀ ਦਾ ਕੋਈ ਵੀ ਵਰਕਰ ਘਰ ਨਹੀਂ ਬੈਠੇਗਾ। ਠੀਕ ਹੈ, ਅਸੀਂ ਧਰਨੇ ਤੇ ਬੈਠੇ ਹਾਂ, ਜਿੰਨੀ ਦੇਰ ਤੱਕ ਇਹ ਮਾਫੀ ਨਹੀਂ ਮੰਗੇਗੀ, ਸਾਡੇ ਕੌਂਸਲਰਾਂ ਦੀ ਤਸੱਲੀ ਨਹੀਂ ਕਰਾਉਣਗੇ, ਮਾਫੀ ਨਹੀਂ ਮੰਗਣਗੇ, ਉਨੀ ਦੇਰ ਤੱਕ ਧਰਨਾ ਇਹ ਜਾਰੀ ਰਹੇਗਾ।
ਉਹ ਆ ਵੀ ਉਹ ਆਪਣੇ ਨਾਲ ਦੇ ਕੌਂਸਲਰਾਂ ਨੂੰ ਕੌਂਸਲਰ ਨਹੀਂ ਸਮਝਦੇ, ਜਿਹੜੇ ਆਪਣੇ ਤੋਂ ਸੀਨੀਅਰ ਕੌਂਸਲਰ ਨੇ ਉਹਨਾਂ ਨੂੰ ਕੌਂਸਲਰ ਨਹੀਂ ਸਮਝਦੇ। ਉਹਨਾਂ ਦੇ ਨਾਲ ਵਿਵਹਾਰ ਕਿਸ ਤਰ੍ਹਾਂ ਦਾ ਕਰਦੇ ਨੇ, ਉਹ ਕਿਹਨਾਂ ਦੀ ਇਸ਼ਾਰੇ ਦੇ ਉੱਤੇ ਕੰਮ ਕਰਦੇ ਨੇ, ਸ਼ਹਿਰ ਦੇ ਵਿਕਾਸ ਦੀ ਚਿੰਤਾ ਜਾਂ ਕੋਈ ਹੋਰ ਚਿੰਤਾ। ਅੱਜ ਉਹ ਕੌਂਸਲਰ ਤੋਂ ਮੇਅਰ ਬਣੇ ਨੇ ਤਾਂ ਮੇਅਰ ਚਾਲੀ ਲੱਖ ਲੁਧਿਆਣਾ ਵਾਸੀਆਂ ਦਾ ਮੇਅਰ ਹੁੰਦਾ, ਨਾ ਕਿ ਉਹ ਕਿਸੇ ਇੱਕ ਪਾਰਟੀ ਦਾ ਜਾਂ ਕੁਝ ਲੋਕਾਂ ਦਾ। ਉਹਨਾਂ ਦੇ ਮੇਅਰ ਬਣਨ ਤੋਂ ਬਾਅਦ ਅਰੇ ਉਹਨਾਂ ਦੇ ਬਰਾਬਰ ਦੇ ਕੌਂਸਲਰਾਂ ਦੇ ਉੱਤੇ ਉਹਨਾਂ ਦੇ ਮੁਲਾਜ਼ਮ ਉਹਨਾਂ ਦੀ ਗੱਲ ਨਾ ਮੰਨਣ ਕੌਂਸਲਰਾਂ ਦੀ, ਉਹਨਾਂ ਦੇ ਨਾਲ ਦੁਰਵਰਤੋਂ ਕਰਨ, ਉਹੀ ਵਿਵਹਾਰ ਮੇਅਰ ਸਾਹਿਬ ਕਰ ਰਹੇ ਨੇ।
ਤੁਸੀਂ ਦੇਖ ਰਹੇ ਹੋ Ramza'n ਨਿਊਜ਼ ਤੇ ਮੈਂ ਹਾਂ ਹਨੀ। ਇਸ ਵਕਤ ਅਸੀਂ ਮੇਅਰ ਮੇਅਰ ਆਫਿਸ ਦੇ ਬਾਹਰ ਮੌਜੂਦ ਹਾਂ। ਅੱਜ ਕ- ਅੱਜ ਜਿਹੜਾ ਹੈ ਬੀਜੇਪੀ ਆਗੂਆਂ ਦੁਆਰਾ ਜਿਹੜਾ ਕਿ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਗੱਲਬਾਤ ਕਰਾਂਗੇ। ਸਾਡੇ ਨਾਲ ਪੂਜ- ਪੂਨਮ ਰਤਨਾ ਮੈਮ ਮੌਜੂਦ ਹਨ। ਹਾਂਜੀ ਮੈਮ, ਕੀ ਕੀ ਮੁੱਦਾ ਹੈ ਜੋ ਅੱਜ ਬੀਜੇਪੀ ਜੋ ਹੈ ਆਗੂ ਇੱਥੇ ਰੋਸ ਪ੍ਰਦਰਸ਼ਨ ਕਰ ਰਹੇ ਨੇ?
ਕੱਲ ਦੀ ਅਸੀਂ ਮੇਨ ਮੁੱਦਾ ਇਹੀ ਹੈ, ਅਸੀਂ ਤਾਂ ਜਨਤਾ ਦੀ ਆਵਾਜ਼ ਬਣ ਕੇ ਮੈਡਮ ਮੇਅਰ ਨੂੰ ਮਿਲਣ ਗਏ ਸੀ ਔਰ ਸਾਰੇ ਕੌਂਸਲਰ ਸਾਡੇ ਨਾਲ ਸੀਗੇ ਔਰ ਸਾਡੇ ਨਾਲ ਸਾਡੇ ਜ਼ਿਲ੍ਹੇ ਦੇ ਮੱਲੀ ਜੀ ਵੀ ਨਾਲ ਸੀਗੇ ਔਰ ਅਸੀਂ ਸਭ ਜੋ ਜਨਤਾ ਦੀ ਸਮੱਸਿਆ, ਲੁਧਿਆਣੇ ਦੀ ਜਨਤਾ ਦੀ ਸਮੱਸਿਆ, ਉਹ ਲੈ ਕੇ ਗਏ ਸੀ।
ਹੂੰ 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 ਹੂੰ
ਅਸੀਂ ਉਹੀ ਗੱਲ ਕਰ ਰਹੇ ਸੀ, ਉਹੀ ਸਮੱਸਿਆ ਬਾਰੇ ਗੱਲ ਕਰ ਰਹੇ ਸੀ ਤੇ ਇੰਨੇ ਨੂੰ ਉਹਨਾਂ ਦਾ ਜਿਹੜਾ ਸਿਕਿਉਰਿਟੀ ਗਾਰਡ ਹੈ, ਉਹਨੇ ਸਾਡੇ ਦੋ ਕੌਂਸਲਰ ਸਾਥੀ ਹੈ, ਉਹਨਾਂ ਦੀ ਬਾਂਹ ਫੜ ਕੇ ਬਾਹਰ ਕੱਢ ਦਿੱਤਾ। ਅਸੀਂ ਕੁਝ ਆਪਣੇ ਵਾਸਤੇ ਤਾਂ ਮੰਗਣ ਨਹੀਂ ਗਏ ਸੀ, ਜਨਤਾ ਦੀ ਆਵਾਜ਼ ਬਣ ਕੇ ਉੱਥੇ ਗਏ ਸੀਗੇ ਕਿ ਜਿਹੜੀ ਗਲੀਆਂ ਜੋ ਸ- ਸੁੱਟੀਆਂ ਸੜਕਾਂ ਨੇ, ਬਰਸਾਤੀ ਮੌਸਮ ਹੈ, ਗੰਦਾ ਪਾਣੀ ਆ ਰਿਹਾ, ਕੋਈ ਸਫਾਈ ਨਹੀਂ ਹੋ ਰਹੀ, ਕੂੜੇ ਦੇ ਢੇਰ ਲੱਗੇ ਹੈ, ਬਿਮਾਰੀਆਂ ਦਾ ਘਰ ਬਣੇਗਾ। ਇਸ ਲਈ ਉਹ ਸਾਰੀਆਂ ਸਮੱਸਿਆ ਲੈ ਕੇ ਅਸੀਂ ਉਹਨਾਂ ਕੋਲ ਗਏ ਸੀ। ਉਹ ਸਾਡੀਆਂ ਸਮੱਸਿਆ ਨੂੰ ਸੁਣ ਰਹੇ ਸੀ, ਪਰ ਵਿੱਚੋਂ ਹੀ ਉਹ ਇੰਨੇ ਕੁ ਹਾਈਪਰ ਹੋ ਗਏ ਨਾ, ਉਹਨਾਂ ਨੇ ਮਤਲਬ ਸਿਕਿਉਰਿਟੀ ਗਾਰਡ ਆ ਕੇ ਜਿਵੇਂ ਉਹਨਾਂ ਨੇ ਕੀਤਾ ਦੁਰਵਿਵਹਾਰ। ਅਸੀਂ ਉਹੀ ਚਾਹੁੰਦੇ ਹਾਂ ਵੀ ਅਸੀਂ ਆਪਣੇ ਵਾਸਤੇ ਤਾਂ ਕੁਛ ਨਹੀਂ ਨਾ ਮੰਗਣ ਗਏ ਸੀ। ਸਾਡੀ ਜਨਤਾ ਦੀ ਜਿਹੜੀ ਸਾਡੀ ਸਾਰੀ ਲੀਡਰਸ਼ਿਪ ਇੱਥੇ ਬੈਠੀ ਹੈ, ਜਨਤਾ ਦੀ ਆਵਾਜ਼ ਬਣ ਕੇ ਬੈਠੀ ਹੈ। ਅਸੀਂ ਸਾਰੇ ਉਹ ਆਪਣੀ ਜੋ ਜਨਤਾ ਦੀ ਆਵਾਜ਼ ਹੈ, ਜੋ ਉਹਨਾਂ ਦੇ ਅ, ਗਲੀਆਂ, ਸੜਕਾਂ, ਸਫਾਈ, ਸਾਰੇ ਉਹਦੇ ਵਾਸਤੇ, ਉਹ ਕੰਮਾਂ ਵਾਸਤੇ ਹੀ ਗਏ ਸੀ।
ਕਿਤੇ ਨਾ ਕਿਤੇ ਮੈਮ ਉਹਨਾਂ ਨੂੰ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਬੀਜੇਪੀ ਜੋ ਹੈ ਮਹਿਲਾ ਮੇਅਰ ਬਣੀ ਹੈ, ਇਸ ਕਰਕੇ ਮੈਨੂੰ ਟਾਰਗੇਟ ਕਰ ਰਹੀ ਹੈ।
ਨਹੀਂ ਜੀ ਜੀ ਇਹ ਮਹਿਲਾ ਦਾ ਐਸਾ ਕੋਈ ਇਸ਼ੂ ਨਹੀਂ ਹੈ, ਉਹ ਤਾਂ ਇੱਕ ਬਣਾ ਰਹੇ ਆ। ਮੈਂ ਵੀ ਇੱਕ ਮਹਿਲਾ, ਮੈਨੂੰ ਵੀ ਮੇਰੀ ਪਾਰਟੀ ਨੇ ਲੀਡਰ ਆਫ the house ਬਣਾਇਆ, ਮੈਂ ਵੀ ਮਹਿਲਾ ਹੀ ਹਾਂ।
ਹੂੰ
ਅਸੀਂ ਸਾਡੀ ਪਾਰਟੀ ਤਾਂ ਬਲਕਿ ਮਹਿਲਾ।
ਉਹ ਕਹਿੰਦੇ Congress ਦੇ ਆਗੂ ਹੋ ਗਏ, ਬੀਜੇਪੀ ਦੇ ਆਗੂ ਹੋ ਗਏ, ਮੈਨੂੰ ਟਾਰਗੇਟ ਕਰਦੇ ਨੇ ਕਿਉਂਕਿ ਮੈਂ ਮਹਿਲਾ ਮੇਅਰ ਬਣੀ ਹੈ, ਇਸ ਕਰਕੇ।
ਨਹੀਂ ਜੀ, ਮਹਿਲਾ ਅਸੀਂ ਵੀ ਮਹਿਲਾਵਾਂ, ਸਾਡੇ ਨਾਲ ਮਹਿਲਾਵਾਂ ਵੀ ਗਈਆਂ ਸੀ ਕਾਉਂਸਲਰ, ਅਸੀਂ ਵੀ ਉਹ ਵੀ ਜਿਵੇਂ ਉਹ ਕਾਉਂਸਲਰ ਬਣੇ, ਅਸੀਂ ਵੀ ਕਾਉਂਸਲਰ ਬਣੇ ਹਾਂ।
ਹੂੰ
ਐਸੀ ਕੋਈ ਗੱਲ ਨਹੀਂ ਹੈ, ਨਾ ਸਾਡੀ ਪਾਰਟੀ ਨੇ ਐਸਾ ਕਦੀ ਕੋਈ ਕੀਤਾ। ਉਹ ਤਾਂ ਮਹਿਲਾਵਾਂ ਨੂੰ ਹਮੇਸ਼ਾ ਅੱਗੇ ਲਿਆਂਦੀ ਹੈ ਸਾਡੀ ਪਾਰਟੀ, ਐਸੀ ਕੋਈ ਗੱਲ ਨਹੀਂ ਹੈ।
ਹੂੰ
ਉਹ ਗੱਲ ਬਣਾ ਰਹੇ ਆ, ਬਣਾਈ ਜਾਣ।
ਤੇ ਕਬ ਤੱਕ ਇਹ ਰੋਸ ਜਿਹੜਾ ਚੱਲਦਾ ਰਹੇਗਾ ਫਿਰ?
ਜਦ ਤੱਕ ਜੋ ਉਹਨਾਂ ਦੇ ਸਿਕਿਉਰਿਟੀ ਗਾਰਡ ਨੇ ਕੀਤਾ ਹੈ ਸਾਡੇ ਕਾਉਂਸਲਰ ਸਾਥੀਆਂ ਨਾਲ ਦੁਰਵਿਵਹਾਰ, ਉਹਦੀ ਆ ਕੇ ਇੱਥੋਂ ਮਾਫੀ ਨਹੀਂ ਕਰਨਗੇ, ਉਹਨੂੰ ਸੋਲੂਸ਼ਨ ਨਹੀਂ ਕੋਈ ਕਰਨਗੇ, ਤਦ ਤੱਕ ਅਸੀਂ ਇੱਥੇ ਹੀ ਬੈਠੇ ਹਾਂ।
ਹੂੰ
ਔਰ ਸਾਰੇ ਸਾਥੀ, ਸਾਡੀ party high command, ਸਾਡੇ Punjab ਦੇ ਦੇਬੀ ਜੀ, ਸਾਡੇ ਲੁਧਿਆਣਾ ਦੇ ਪ੍ਰਧਾਨ ਅਨਿਲ ਸਰੀਨ ਜੀ, ਅ, ਗੁਪਤਾ ਜੀ ਔਰ ਸਾਰੇ ਅਸੀਂ ਇੱਥੇ ਬੈਠੇ ਹਾਂ। ਪ੍ਰਵੀਨ ਬਾਂਸਲ ਜੀ, ਰਜਨੀਸ਼ ਧੀਮਾਨ ਜੀ,
ਰਜਨੀਸ਼ ਧੀਮਾਨ ਜੀ।
ਹੂੰ ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੋਗੇ ਇਸ ਬਾਰੇ?
ਪਾਰਟੀ ਪ੍ਰਧਾਨ।
ਦੇਖੋ, ਅਹ, ਸਮੱਸਿਆ ਲੈ ਕੇ ਆਣਾ ਕੌਂਸਲਰਾਂ ਦਾ ਕੰਮ ਹੈ, ਸਰਕਾਰ ਕੋਲ ਲੈ ਕੇ ਜਾਂਦੇ ਨੇ। ਤੁਸੀਂ ਮੇਅਰ ਹੋ ਤੇ ਮੇਅਰ ਦੇ ਹੋਣ ਦੇ ਨਾਤੇ ਸਾਡੇ ਜਿਹੜੇ ਕੌਂਸਲਰ ਨੇ, ਉਹ ਅਹ, ਜਿੰਨਾ ਵੀ ਲੋਕਾਂ ਦੇ ਕੰਮ, ਕੋਈ ਆਪਣਾ ਪਰਸਨਲ ਕੰਮ ਨਹੀਂ ਲੈ ਕੇ ਆਏ, ਲੋਕਾਂ ਦੇ ਕੰਮ ਲੈ ਕੇ ਆਏ ਨੇ। ਔਰ ਲੋਕਾਂ ਦੇ ਕੰਮ ਇਹ ਪਹਿਲੀ ਦਫਾ ਨਹੀਂ ਹੋਇਆ, ਲੋਕਾਂ ਦੇ ਕੰਮ ਪਿਛਲੇ ਤਿੰਨ ਚਾਰ ਮਹੀਨੇ ਤੋਂ ਰੈਗੂਲਰ ਸਾਡੇ ਜਿਹੜੇ ਕੌਂਸਲਰ ਨੇ ਮੈਡਮ ਦੇ ਕੋਲ ਜਾ ਰਹੇ ਨੇ। ਇਹਨਾਂ ਨੇ ਇੱਕ ਵੀ ਕੰਮ ਸਾਡੇ ਕੌਂਸਲਰਾਂ ਦਾ ਨਹੀਂ ਕੀਤਾ। ਔਰ ਜਦੋਂ ਵੀ ਜਾਂਦੇ ਨੇ, ਸਾਡੇ ਕੌਂਸਲਰ ਨੇ ਬੇਇੱਜ਼ਤੀ ਕਰਕੇ, ਬਦਤਮੀਜ਼ੀ ਨਾਲ, ਗੈਟ ਆਊਟ, ਇਹ ਉਹ ਕਹਿ ਕੇ, ਆਪਣਾ ਜਿਹੜੇ ਪੁਲਿਸ ਵਾਲੇ ਬੁਲਾ ਕੇ, ਧਮਕੀਆਂ ਦੇ ਕੇ ਉਹਨਾਂ ਨੂੰ ਡਰਾ ਕੇ ਭਜਾ ਦੇ ਭੇਜ ਦਿੰਦੇ ਨੇ। ਪਰ ਭਾਰਤੀ ਜਨਤਾ ਪਾਰਟੀ ਦਾ ਡਰਨ ਵਾਲਾ ਤੇ ਕੋਈ ਮੈਂਬਰ ਹੈ ਨਹੀਂ। ਦੇਖੋ, ਇਹ ਮੈਡਮ ਡਿਪਰੈਸ਼ਨ ਦੀ ਮਰੀਜ਼ ਹੈ।
ਔਰ ਇਹਨਾਂ ਦੇ ਕੌਂਸਲਰ ਵੀ ਕਹਿ ਰਹੇ ਨੇ, ਇਹਨਾਂ ਦੇ ਐਮਐਲਏ ਵੀ ਕਹਿ ਰਹੇ ਨੇ ਵੀ ਇਹ ਡਿਪਰੈਸ਼ਨ ਦੀ ਮਰੀਜ਼ ਹੈ। ਵੀ ਡਿਪਰੈਸ਼ਨ ਦੀ ਮਰੀਜ਼ ਹੈ ਤਾਂ ਸਾਡੇ ਪੱਲੇ ਕਿਉਂ ਪਾਤੀ ਹੈ? ਤੁਸੀਂ ਕੋਈ ਚੇਂਜ ਕਰਕੇ ਕੋਈ ਹੋਰ ਲਗਾ ਲਓ ਆਪਣਾ, ਸਾਡੇ ਤੁਸੀਂ ਪੱਲੇ ਕਿਉਂ ਪਾਤੀ? ਔਰ ਜਿਸ ਤਰੀਕੇ ਨਾਲ ਕੱਲ ਇਹਨਾਂ ਨੇ ਸਾਡੇ ਕੌਂਸਲਰਾਂ ਦੇ ਨਾਲ ਵਿਹਾਰ ਕੀਤਾ ਹੈ, ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ।
ਪਰ ਉਹਨਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਮਾਫੀ ਤੱਕ ਤਾਂ ਮੰਗੀ ਨਹੀਂ ਜਾਏਗੀ, ਉਲਟਾ ਤੁਹਾਡੇ ਤੇ ਹੋਰ ਪਰਚਾ ਜਿਹੜਾ ਕੀਤਾ ਜਾ ਸਕਦਾ ਹੈ।
ਇੱਕ ਪਰਚੇ ਦੇ ਬਜਾਏ ਸੌ ਪਰਚੇ ਦਰ- ਦਰਜ ਕਰਾ ਦਿਓ। ਇਹ AamAadmiParty ਦਾ ਕੰਮ ਹੈ ਝੂਠ ਬੋਲਣਾ, ਗੁੰਮਰਾਹ ਲੋਕਾਂ ਨੂੰ ਕਰਨਾ, ਔਰ ਲੋਕ ਜਾਣਦੇ ਨੇ। ਜੇ ਲੋਕਾਂ ਦੇ ਕੰਮ ਨਹੀਂ ਹੋ ਰਹੇ, ਮੈਂ ਮੈਡਮ ਨੂੰ ਪੁੱਛਣਾ ਚਾਹੁੰਦਾ, ਤੁਹਾਡੇ ਏਰੀਆ ਦੇ ਵਿੱਚ ਤੁਸੀਂ ਕੀ ਕਰਦੇ ਪਏ ਹੋ? ਪਾਣੀ ਗੋਡੇ ਗੋਡੇ ਖੜਾ ਵੇ। ਔਰ ਦੇਖੋ, ਮੇਰੇ ਸੈਂਟਰ ਹਲਕੇ ਦੇ ਵਿੱਚ ਹਰ ਗਲੀ ਦੇ ਵਿੱਚ ਜਾ ਕੇ ਦੇਖੋ, ਅ, ਕੋਈ ਰੋੜਾਂ ਪੱਟਤੀਆਂ ਨੇ, ਹਰ ਘਰ ਦੇ ਵਿੱਚ ਲੋਕਾਂ ਦੇ ਗੰਦਾ ਪਾਣੀ ਆ ਰਿਹਾ ਵੇ, ਬਹੁਤ ਬੁਰਾ ਹਾਲ ਹੈ। ਤੇ ਕੌਂਸਲਰ ਦੇ ਜਾ ਕੇ ਤੁਹਾਡੇ ਕੋਲ ਆਪਣਾ ਇਨਸਾਫ ਮੰਗਣਗੇ। ਜੇ ਤੁਸੀਂ ਬਦਤਮੀਜ਼ੀ ਕਰੋਗੇ, ਜੇ ਤੁਸੀਂ ਐਸਾ ਕੰਮ ਕਰੋਗੇ ਤੇ ਭਾਰਤੀ ਜਨਤਾ ਪਾਰਟੀ ਦਾ ਕੋਈ ਵੀ ਵਰਕਰ ਘਰ ਨਹੀਂ ਬੈਠੇਗਾ। ਠੀਕ ਹੈ, ਅਸੀਂ ਧਰਨੇ ਤੇ ਬੈਠੇ ਹਾਂ, ਜਿੰਨੀ ਦੇਰ ਤੱਕ ਇਹ ਮਾਫੀ ਨਹੀਂ ਮੰਗੇਗੀ, ਸਾਡੇ ਕੌਂਸਲਰਾਂ ਦੀ ਤਸੱਲੀ ਨਹੀਂ ਕਰਾਉਣਗੇ, ਮਾਫੀ ਨਹੀਂ ਮੰਗਣਗੇ, ਉਨੀ ਦੇਰ ਤੱਕ ਧਰਨਾ ਇਹ ਜਾਰੀ ਰਹੇਗਾ।
ਮਤਲਬ ਇਹ ਜਾਰੀ ਰਹੇਗਾ ਇੱਦਾਂ ਹੀ?
ਬਿਲਕੁਲ ਸੌ ਪਰਸੈਂਟ ਜਾਰੀ ਰਹੇਗਾ।
ਤੁਸੀਂ ਕੀ ਕਹਿਣਾ ਚਾਹੋਗੇ ਜੋ ਅਸੀਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਬੀਜੇਪੀ ਦੇ ਦੁਆਰਾ ਮੇਅਰ ਦੇ ਆਫਿਸ ਦੇ ਬਾਹਰ?
ਦੇਖੋ, ਕਾਰਪੋਰੇਸ਼ਨ ਦੇ ਦਫ਼ਤਰ ਦੇ ਵਿੱਚ ਅਸੀਂ ਧਰਨਾ ਤੇ ਬੈਠੇ ਆ। ਮੇਅਰ ਬੜੇ ਇੰਟੈਲੀਜੈਂਟ, ਬੜੇ ਪੜ੍ਹੇ ਲਿਖੇ, ਉਹਨਾਂ ਨੂੰ ਉਹਨਾਂ ਨੇ ਮੇਅਰ ਬਣਾਇਆ ਔਰ ਰੱਬ ਜਾਣੇ ਉਹਨਾਂ ਦੇ ਕੀ ਉਹ ਆ ਵੀ ਉਹ ਆਪਣੇ ਨਾਲ ਦੇ ਕੌਂਸਲਰਾਂ ਨੂੰ ਕੌਂਸਲਰ ਨਹੀਂ ਸਮਝਦੇ, ਜਿਹੜੇ ਆਪਣੇ ਤੋਂ ਸੀਨੀਅਰ ਕੌਂਸਲਰ ਨੇ ਉਹਨਾਂ ਨੂੰ ਕੌਂਸਲਰ ਨਹੀਂ ਸਮਝਦੇ। ਉਹਨਾਂ ਦੇ ਨਾਲ ਵਿਵਹਾਰ ਕਿਸ ਤਰ੍ਹਾਂ ਦਾ ਕਰਦੇ ਨੇ, ਉਹ ਕਿਹਨਾਂ ਦੀ ਇਸ਼ਾਰੇ ਦੇ ਉੱਤੇ ਕੰਮ ਕਰਦੇ ਨੇ, ਸ਼ਹਿਰ ਦੇ ਵਿਕਾਸ ਦੀ ਚਿੰਤਾ ਜਾਂ ਕੋਈ ਹੋਰ ਚਿੰਤਾ। ਅੱਜ ਉਹ ਕੌਂਸਲਰ ਤੋਂ ਮੇਅਰ ਬਣੇ ਨੇ ਤਾਂ ਮੇਅਰ ਚਾਲੀ ਲੱਖ ਲੁਧਿਆਣਾ ਵਾਸੀਆਂ ਦਾ ਮੇਅਰ ਹੁੰਦਾ, ਨਾ ਕਿ ਉਹ ਕਿਸੇ ਇੱਕ ਪਾਰਟੀ ਦਾ ਜਾਂ ਕੁਝ ਲੋਕਾਂ ਦਾ। ਉਹਨਾਂ ਨੂੰ ਆਪਣੇ ਨਾਲ ਦੇ ਪਚਾਨਵੇਂ ਕੌਂਸਲਰਾਂ ਦੀ, ਉਹਨਾਂ ਦੇ ਵਾਰਡਾਂ ਦੀ, ਸ਼ਹਿਰ ਦੀ ਡਿਵੈਲਪਮੈਂਟ ਦੀ, ਪਬਲਿਕ ਦੇ ਹਿੱਤਾਂ ਦੀ ਰੱਖਿਆ ਕਰਨੀ ਚਾਹੀਦੀ ਆ। ਹੁਣ ਜੇ ਉਹ ਗੱਲਾਂ ਸੁਚੇਤ ਕਰਾਉਣ, ਬਰਾਬਰ ਦੇ ਕੌਂਸਲਰ ਆਉਂਦੇ ਨੇ ਜਿਹੜੇ ਉਹਨਾਂ ਨਾਲੋਂ ਵੱਧ ਤਜਰਬੇਕਾਰ ਨੇ, ਚਾਰ ਚਾਰ ਵਾਰ ਦੇ ਕੌਂਸਲਰ ਨੇ, ਅਗਰ ਉਹ ਆਉਂਦੇ ਨੇ ਤਾਂ ਤੁਸੀਂ ਉਹਨਾਂ ਦੇ ਨਾਲ ਤੁਹਾਡਾ ਵਿਵਹਾਰ ਜਿਸ ਤਰ੍ਹਾਂ ਦਾ, ਇਹ ਵਿਵਹਾਰ ਤੁਸੀਂ ਮਤਲਬ ਆਪਣੀ ਜਿਹੜੀ ਪ੍ਰੈਸ ਕਾਨਫਰੰਸ ਆ ਉਹਦੇ 'ਚ ਵੀ ਉਸ ਤਰ੍ਹਾਂ ਦਾ ਪ੍ਰਦਰਸ਼ਿਤ ਕਰਕੇ ਦੇਖੋ ਨਾ। ਤੁਸੀਂ ਉਸ ਵੇਲੇ ਬੜੇ ਮ, ਪਿਆਰ ਨਾਲ, ਬੜੇ ਇੱਕ ਸਤਿਕਾਰ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹੋ। ਇਹ ਸਤਿਕਾਰ ਜਿਹੜਾ ਨਾ, ਇਹ ਅੱਧੇ ਇਲਾਜ ਕਰ ਦਿੰਦਾ, ਅੱਧੀਆਂ ਤੋਂ ਜ਼ਿਆਦਾ ਸਮੱਸਿਆ ਹੱਲ ਕਰ ਦਿੰਦਾ ਇੱਕ ਪਿਆਰ ਔਰ ਸਤਿਕਾਰ। ਕੋਈ ਬੰਦਾ ਡਾਕਟਰ ਕੋਲ ਦਵਾਈ ਲੈਣ ਜਾਂਦਾ ਨਾ, ਡਾਕਟਰ ਅਗਰ ਉਹਨਾਂ ਨਾਲ ਹੱਸ ਕੇ ਔਰ ਅੱਛੇ ਪਿਆਰ ਨਾਲ ਗੱਲ ਕਰਕੇ ਉਹਦੀ ਅੱਛੀ ਤਰ੍ਹਾਂ ਦੁੱਖ ਪੁੱਛ ਲੈਂਦਾ ਤੇ ਉਹ ਬੰਦਾ ਅੱਧਾ ਠੀਕ ਹੋ ਜਾਂਦਾ। ਔਰ ਸਮੱਸਿਆ ਤਾਂ ਬਾਅਦ ਦੀ ਗੱਲ ਆ, ਚਲੋ ਤੁਸੀਂ ਜਿੰਨੀਆਂ ਤੁਹਾਡੀ ਕਪੈਸਿਟੀ, ਜਿੰਨੇ ਤੁਸੀਂ ਹੱਲ ਕਰ ਸਕਦੇ ਹੋ, ਸਰਕਾਰ ਦੀ ਤੁਹਾਡੀ ਦੀ ਮਾਨਸਿਕਤਾ ਤੁਹਾਡੀ ਆ, ਉਹ ਤਾਂ ਬਾਅਦ ਦੀਆਂ ਗੱਲਾਂ ਨੇ। ਲੇਕਿਨ ਤੁਸੀਂ ਉਹਨਾਂ ਨਾਲ ਵਿਵਹਾਰ, ਸੱਤਾ ਦਾ ਦੁਰਉਪਯੋਗ, ਉਹਨਾਂ ਨੂੰ ਮਤਲਬ ਹੱਕ ਵਰਤ ਕੇ ਉਹਨਾਂ ਲੋਕਾਂ ਦੇ ਨਾਲ ਧੱਕਾ ਮੁੱਕੀ ਤੁਹਾਡੇ ਦਫ਼ਤਰ 'ਚ ਹੁੰਦੀ ਆ ਤੇ ਉਹ ਬੜਾ ਵੱਡਾ ਪ੍ਰਸ਼ਨ ਚਿੰਨ੍ਹ ਮੇਅਰ ਸਾਹਿਬ ਤੇ ਲੱਗਦਾ।
ਉਹ ਜ਼ਿੰਮੇਵਾਰ ਨੇ। ਜਿੱਦਾਂ ਉਹਨਾਂ ਦੇ ਮੇਅਰ ਬਣਨ ਤੋਂ ਬਾਅਦ ਅਰੇ ਉਹਨਾਂ ਦੇ ਬਰਾਬਰ ਦੇ ਕੌਂਸਲਰਾਂ ਦੇ ਉੱਤੇ ਉਹਨਾਂ ਦੇ ਮੁਲਾਜ਼ਮ ਉਹਨਾਂ ਦੀ ਗੱਲ ਨਾ ਮੰਨਣ ਕੌਂਸਲਰਾਂ ਦੀ, ਉਹਨਾਂ ਦੇ ਨਾਲ ਦੁਰਵਰਤੋਂ ਕਰਨ, ਉਹੀ ਵਿਵਹਾਰ ਮੇਅਰ ਸਾਹਿਬ ਕਰ ਰਹੇ ਨੇ।
ਮਤਲਬ ਤੁਹਾਡਾ ਕਹਿਣਾ ਕਿ ਅੱਗੇ ਵੀ ਇਹ ਚੱਲਦਾ ਰਹੇਗਾ ਰੋਸ਼, ਕਿ ਹੋਰ ਵੀ ਵੱਡੇ ਲੀਡਰ ਬੀਜੇਪੀ ਦੇ ਇਸ ਇਸ 'ਚ ਸ਼ਾਮਲ ਹੋ ਸਕਦੇ ਨੇ ਆਉਣ ਵਾਲੇ ਟਾਈਮ ਤੇ?
ਦੇਖੋ, ਬੀਜੇਪੀ ਦੇ, ਦੇਖੋ, ਜਿਹੜਾ ਕੌਂਸਲਰ ਹੁੰਦਾ ਨਾ, ਇੱਕ ਕੌਂਸਲਰ ਹੀ ਇੱਕ ਛੋਟਾ ਲੀਡਰ ਨਹੀਂ ਹੁੰਦਾ। ਉਹੀ ਚਾਲੀ ਪੰਜਾਹ ਲੱਖ ਲੋਕਾਂ ਨੂੰ ਰਿਪਰੈਜ਼ੈਂਟ, ਚਾਲੀ ਪੰਜਾਹ ਹਜ਼ਾਰ ਲੋਕਾਂ ਨੂੰ ਰਿਪਰੈਜ਼ੈਂਟ ਕਰਦਾ ਆਪਣੇ ਇਲਾਕੇ 'ਚ, ਤਾਂ ਉਹ ਕੌਂਸਲਰ ਬਣਦਾ। ਔਰ ਅਠਾਰਾਂ ਕੌਂਸਲਰ ਸਾਡੇ ਸ਼- ਜਿੰਨੀ ਸਾਡੀ ਸ਼ਹਿਰ ਦੀ ਲੀਡਰਸ਼ਿਪ ਆ ਲੁਧਿਆਣੇ ਦੀ, ਸਾਰੀ ਉਹਦੇ ਵਿੱਚ ਵਿਰਾਜਮਾਨ ਆ ਲਗਾਤਾਰ, ਠੀਕ ਹੈ ਨਾ? ਔਰ ਉਹ ਲਗਾਤਾਰ ਹੀ ਜਾਰੀ ਰਹੂਗਾ ਜਦ ਤੱਕ ਇਹਨਾਂ ਨੂੰ ਇਨਸਾਫ ਨਹੀਂ ਮਿਲ ਜਾਂਦਾ। ਉਹਨਾਂ ਨੂੰ ਇਸ ਗੱਲ ਦੇ ਉੱਤੇ ਚਿੰਤਾ ਕਰਨੀ ਚਾਹੀਦੀ ਹੈ ਵੀ ਅਸੀਂ ਅਗਰ ਮੈਂ ਆਪਣਾ ਵਿਵਹਾਰ ਨਹੀਂ ਸੁਧਾਰਨਾ, ਮੈਂ ਇਹ- ਨਾ ਤਾਂ ਮੈਂ ਡਿਵੈਲਪਮੈਂਟ ਕਰਾ ਪਾ ਰਹੀ ਹਾਂ, ਨਾ ਸ਼ਹਿਰ ਦਾ ਵਿਕਾਸ ਹੋ ਰਿਹਾ ਤੇ ਨਾ ਸਾਡਾ ਵਿਵਹਾਰ ਠੀਕ ਹੈ, ਤੇ ਕੋਈ ਤਾਂ ਪਲੜੇ 'ਚ ਕੋਈ ਤਾਂ ਗੱਲ ਹੋਵੇ ਵੀ ਜਿਹਦੇ ਨਾਲ ਤੁਹਾਡਾ ਪਲੜਾ ਕਿਸੇ ਪਾਸੇ ਤੁਸੀਂ ਭਾਰੀ ਕਰੋ। ਉਤੋਂ ਤੁਸੀਂ ਧਮਕੀਆਂ ਦੇ ਰਹੇ ਹੋ ਵੀ ਅਸੀਂ ਕਾਰਵਾਈ ਕਰਾਵਾਂਗੇ। ਅਸੀਂ ਤੇ ਕਹਿੰਦੇ ਜੀ ਸਦਕੇ ਕਰਾਓ। ਚੌਵੀ ਘੰਟੇ ਬੀਤ ਗਏ, ਤੁਸੀਂ ਅਜੇ ਤੱਕ ਜੋ ਕਰਾਇਆ ਨਹੀਂ, ਉਹਨੂੰ ਕਰਾਓ ਨਾ, ਜਲਦੀ ਕਰਾਓ। ਹੋਰ ਤੁਹਾਡਾ ਉਜਾਗਰ ਹੋਵੇ ਮਾਨਸਿਕਤਾ, ਪਤਾ ਲੱਗੇ ਵੀ ਤੁਸੀਂ ਸੱਤਾ ਦਾ ਕਿੰਨੀ ਕੁ ਦੁਰਵਰਤੋਂ ਕਰ ਸਕਦੇ ਹੋ। ਉਹਨੂੰ ਰੱਜ ਕੇ ਕਰੋ, ਅਸੀਂ ਵੀ ਉਹਦਾ ਜਵਾਬ ਦੇਣ ਲਈ ਤਿਆਰ ਬੈਠੇ ਹਾਂ।
ਸੋ ਐਸੀ ਬੀਜੇਪੀ ਆਗੂ ਦੇ ਨਾਲ ਗੱਲਬਾਤ, ਉਹਨਾਂ ਦਾ ਕਹਿਣਾ ਹੈ ਕਿ ਜਦ ਤੱਕ ਮੇਅਰ ਜੋ ਹੈ ਮਾਫੀ ਨਹੀਂ ਮੰਗ ਲੈਂਦੀ, ਤਬ ਤੱਕ ਉਹ ਇਸੇ ਤਰ੍ਹਾਂ ਰੋਸ ਜਿਹੜਾ ਜਾਰੀ ਰੱਖਣਗੇ। ਇਹੋ ਜਿਹੀ ਹੋਰ ਅਪਡੇਟ ਲਈ ਜੁੜੇ ਰਹੋ Ramza'n ਨਿਊਜ਼ ਦੇ ਨਾਲ।